ਲੜ ਪੈਂਦੀ ਤੇ ਪਰੇ ਨਾ ਜਾਂਦਾ ਮੇਰਾ ਪੋਤਰਾ, ਕਦੇ ਅੰਦਰੋਂ ਡਾਰੀ ਤਾਈਂ ਨਹੀਂ ਗਿਆ। ਤੇ ਮੇਰਾ ਤਾਂ ਉਦੋਂ ਦਾ ਮੈਂ ਬਿਮਾਰ ਦੋ ਤਿੰਨ ਵਾਰ ਵੀ ਮਸਾਂ ਬਚੀ ਆ। ਮੇਰਾ ਪੋਤਰਾ ਘਰ ਆਉਣਾ ਚਾਹੀਦਾ।
ਇਹ ਪਿਛਲੇ ਤਕਰੀਬਨ 1 ਸਾਲ ਤੋਂ ਵੱਧ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਇੰਡੋਨੇਸ਼ੀਆ ਦੇ ਵਿੱਚ ਜਿਹੜੇ ਆ ਉਹ ਗਏ ਸਨ, ਪਰ ਉੱਥੇ ਜਾ ਕੇ ਇੱਕ ਕਤਲ ਕੇਸ ਜਿਹੜਾ ਉਹ ਹੋ ਜਾਂਦਾ, ਇਹਨਾਂ ਦੇ ਉੱਪਰ ਪੈ ਜਾਂਦਾ। ਉਸ ਤੋਂ ਬਾਅਦ ਫਿਰ ਜਿਹੜੀ ਆ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ।
ਡੌਂਕਰ ਜਿਹੜੇ ਉਹ ਆਪਸ ਦੇ ਵਿੱਚ ਹੀ ਝਗੜੇ ਆ ਤੇ ਉਹਨਾਂ ਦੇ ਆਪਸ ਦੇ ਵਿੱਚ ਝਗੜੇ ਦੌਰਾਨ ਹੀ ਉਹਨਾਂ ਤੋਂ ਕਤਲ ਹੋਇਆ। ਜਦੋਂ ਬੱਚੇ ਸਾਡੇ ਉੱਥੋਂ ਭੱਜ ਕੇ ਏਅਰਪੋਰਟ ਤੇ ਆਉਂਦੇ ਤੇ ਏਅਰਪੋਰਟ ਤੇ ਉੱਪਰ ਇੰਡੋਨੇਸ਼ੀਆ ਜਿਹੜੀ ਪੁਲਿਸ ਹੈ ਉਹਨਾਂ ਨੂੰ ਅਰੈਸਟ ਕਰਕੇ ਲੈ ਜਾਂਦੀ ਹੈ।
ਮੈਂ ਨਾ ਘਰ ਆਖੇ ਲੱਗ ਗਿਆ, ਕਹਿੰਦੀ ਕੋਈ ਨਹੀਂ ਸੁਣਿਆ। ਤੇ ਮੈਂ ਉਦੋਂ ਮੇਰੇ ਵੀ ਜੀਅ ਨੂੰ ਖੁਸ਼ ਹੋਇਆ, ਜਿੱਦਣ ਜਾਣ ਲੱਗਾ ਬੜਾ ਹੀ ਹੋਇਆ। ਤੇ ਸਾਲ ਹੋ ਗਿਆ, ਰਾਤ ਦਿਨ ਨਹੀਂ ਲੰਘਦਾ। ਹਾਏ, ਮੈਂ ਹੱਥ ਜੋੜਦੀ ਆ ਫਿਰ ਮੇਰਾ ਪੁੱਤਰ ਘਰ ਆ ਜਾਵੇ। ਮੈਂ ਆਪਣੇ ਜਿਉਂਦਿਆਂ ਜਿਉਂਦਿਆਂ ਵੇਖ ਲਵਾਂ।
ਪਹਿਲੋਂ 4 ਮਹੀਨੇ ਹੋ ਗਏ, 3 ਮਹੀਨੇ ਹੁਣ ਕਦੀ ਗੱਲ ਵੀ ਨਹੀਂ ਹੋਈ, ਕਿਹੜੀ ਹਾਲਤ 'ਚ ਕਿਹੜੀ 'ਚ ਨਹੀਂ। ਇਹੋ ਹੱਥ ਜੋੜ ਕੇ ਬੇਨਤੀ ਸਰਕਾਰ ਨੂੰ, ਸਾਡੇ ਪੁੱਤ ਵਾਪਸ ਆ ਜਾਣ, ਇਹੋ ਮੰਗਦੇ ਹਾਂ। ਔਜਲਾ ਸਾਹਿਬ ਗਏ ਸੀ, ਹੋਰ ਕੋਈ ਮੰਤਰੀ ਨਹੀਂ ਗਿਆ ਸਾਡੇ ਪੁੱਤ ਦੇ ਮਗਰ।
ਸਨੀ ਕੁਮਾਰ ਇੱਕ ਬੜਾ ਸ਼ਾਸਤਰ ਕਿਸਮ ਦਾ ਇਨਸਾਨ ਹੈ। ਇਹਨੇ ਵਿਉਂਤ ਦੇ ਨਾਲ ਉੱਥੋਂ ਦੇ ਨਾਗਰਿਕ ਦਾ ਕਤਲ ਕਰਕੇ ਤੇ ਸਾਡੇ ਬੱਚਿਆਂ ਦੇ ਸਿਰ ਮੜ੍ਹ ਦਿੱਤਾ। ਜੇ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋ ਕੇ ਤੇ ਬਾਹਰ ਨੂੰ ਰਵਾਨਾ ਹੋ ਗਏ ਘਰੋਂ। ਕੁਲਦੀਪ ਸਿੰਘ ਧਾਰੀਵਾਲ ਨੇ ਵੀ ਮਤਲਬ ਦੋਵਾਂ ਪਰਿਵਾਰਾਂ ਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਬੱਚਿਆਂ ਦੇ ਸੰਬੰਧਿਤ ਕਾਰਵਾਈ ਕਰਾਂਗੇ। ਅਸੀਂ ਤੇ ਹੁਣ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਕਿਰਪਾ ਕਰਕੇ ਕਿਸੇ ਤਰ੍ਹਾਂ ਗ੍ਰਹਿ ਮੰਤਰਾਲੇ ਦੇ ਥਰੂ ਦਖਲ ਦੇ ਕੇ ਉਹ ਸਾਡੇ ਬੱਚਿਆਂ ਦੀ ਜਿਹੜੀ ਕੋਈ ਜਾਂਚ ਪੜਤਾਲ ਦੇ ਥਰੂ ਜਿਹੜੀ ਕੋਈ ਸਜ਼ਾ ਹੋਈ ਆ, ਉਹਦੇ ਸੰਬੰਧਿਤ ਕੋਈ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਹਨਾਂ ਦੀ ਪੈਰਵਾਈ ਕਰਕੇ ਕੋਈ ਸਰਕਾਰ ਦੇ ਥਰੂ ਦਬਾਅ ਬਣਾ ਕੇ ਕੋਈ ਸਜ਼ਾ ਉਹਨਾਂ ਦੀ ਘੱਟ ਕਰਵਾ ਕੇ ਤੇ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੇ ਸਤਾਏ ਹੋਏ ਨੌਜਵਾਨ ਵਿਦੇਸ਼ਾਂ ਵੱਲ ਨੂੰ ਰੁਖ ਕਰਦੇ ਨੇ। ਕਈ ਮਾਪਿਆਂ ਦੇ ਦਿਲ ਦੇ ਵਿੱਚ ਰੀਝ ਹੁੰਦੀ ਹੈ ਕਿ ਬੱਚਾ ਜਦ ਜਵਾਨ ਹੋਵੇ ਤਾਂ ਆਪਣੇ ਪੈਰਾਂ ਤੇ ਖੜਾ ਹੋ ਜਾਵੇ, ਇੱਥੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਨਾ ਜਾਣ। ਇਸੇ ਡਰ ਦੇ ਚੱਲਦਿਆਂ ਕਈ ਮਾਪੇ ਜਿਹੜੇ ਨੇ ਆਪਣੇ ਪੁੱਤ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਦਿੰਦੇ ਨੇ, ਪਰ ਕਈ ਵਾਰ ਜਦ ਉਹਨਾਂ ਦੀ ਵਾਪਸੀ ਨਹੀਂ ਹੁੰਦੀ ਜਾਂ ਫਿਰ ਗਲਤ ਤਰੀਕੇ ਨਾਲ ਉਹ ਗਏ ਹੁੰਦੇ ਜਾਂ ਗਲਤ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ, ਤਾਂ ਫਿਰ ਉਹਨਾਂ ਦੀ ਮਾਪਿਆਂ ਦੀ ਜਿਹੜੀ ਪਿੱਛੋਂ ਜ਼ਿੰਦਗੀ ਹੁੰਦੀ ਹੈ ਉਹ ਨਰਕ ਤੋਂ ਵੀ ਭੈੜੀ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਦੋ ਨੌਜਵਾਨ ਜਿਹੜੇ ਇੱਕ ਪਿੰਡ ਗੱਗੋਮਾਹਲ ਤੇ ਦੂਸਰਾ ਜਿਹੜਾ ਪਿੰਡ ਮੋਦੇ ਪਿੰਡ ਦਾ ਨੌਜਵਾਨ ਸੀ, ਜਿਹੜੇ ਕਿ ਇੰਡੋਨੇਸ਼ੀਆ ਗਏ, ਮਾਪਿਆਂ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਸੀ, ਮਾਮੇ ਭੂਆ ਦੇ ਪੁੱਤ ਭਰਾ ਸਨ ਔਰ ਅਜੇ ਤੱਕ ਤਕਰੀਬਨ ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਪਰ ਵਾਪਸੀ ਨਹੀਂ ਹੋਈ। ਇੱਕ ਕਤਲ ਇੰਡੋਨੇਸ਼ੀਆ ਦੇ ਵਿੱਚ ਹੋ ਜਾਂਦਾ ਤੇ ਦੋਹਾਂ ਨੂੰ ਜਿਹੜੀ ਆ ਉਹ 7-7 ਸਾਲ ਦੀ ਕੈਦ ਜਿਹੜੀ ਆ ਹੋ ਜਾਂਦੀ। ਤਸਵੀਰ ਮੇਰੇ ਹੱਥ ਦੇ ਵਿੱਚ ਆ, ਮੈਂ ਦਿਖਾ ਦੇਣਾ ਤੁਹਾਨੂੰ ਕਿ ਅਜੇਪਾਲ ਸਿੰਘ ਤੇ ਗੁਰਮੇਜ ਸਿੰਘ ਇਹਨਾਂ ਨੌਜਵਾਨਾਂ ਦਾ ਨਾਮ ਹੈ, ਜਿਹੜੇ ਕਿ ਪਿਛਲੇ ਤਕਰੀਬਨ 1 ਸਾਲ ਤੋਂ ਵੱਧ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਇੰਡੋਨੇਸ਼ੀਆ ਦੇ ਵਿੱਚ ਜਿਹੜੇ ਆ ਉਹ ਗਏ ਸਨ, ਪਰ ਉੱਥੇ ਜਾ ਕੇ ਇੱਕ ਕਤਲ ਕੇਸ ਜਿਹੜਾ ਉਹ ਹੋ ਜਾਂਦਾ, ਇਹਨਾਂ ਦੇ ਉੱਪਰ ਪੈ ਜਾਂਦਾ। ਉਸ ਤੋਂ ਬਾਅਦ ਫਿਰ ਜਿਹੜੀ ਆ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਪਰਿਵਾਰਕ ਮੈਂਬਰ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਕਿਸ ਤਰ੍ਹਾਂ ਨਾਲ ਇਹ ਗਏ, ਉਹ ਕਿਹੜਾ ਏਜੰਟ ਸੀ ਜਿਸ ਵੱਲੋਂ ਇਹਨਾਂ ਨੂੰ ਭੇਜਿਆ ਗਿਆ ਸੀ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਤੇ ਮੈਂ ਅਜੇਪਾਲ ਸਿੰਘ ਦਾ ਚਾਚਾ ਲੱਗਦਾ ਜੀ।
ਕੁਲਦੀਪ ਜੀ, ਕੀ ਗੱਲ ਹੋਈ ਸੀ, ਕਿਸ ਤਰ੍ਹਾਂ ਮਤਲਬ ਕਿ ਵਿਉਂਤ ਬਣੀ ਕਿ ਬੱਚਿਆਂ ਨੂੰ ਜਿਹੜਾ ਬਾਹਰ ਭੇਜਿਆ ਜਾਵੇ?
ਵੀਰ ਜੀ, ਬੱਚਿਆਂ ਦੇ ਬਾਹਰ ਜਾਣ ਦੀ ਇੱਕ ਚਾਹਤ ਸੀ ਕਿ ਸਾਡੀ ਕਿਸੇ ਏਜੰਟ ਦੇ ਨਾਲ ਗੱਲ ਹੋਈ, ਉਹਦਾ ਆਪਣੇ ਨਾਲ ਮਤਲਬ ਫੋਨ ਦੇ ਰਾਹੀਂ ਸੰਪਰਕ ਜੁੜਿਆ ਸੀ ਉਹਦੇ ਨਾਲ। ਉਹ ਸਣੀ ਕੁਮਾਰ ਦਾ ਮਤਲਬ ਕੋਈ ਬੰਦਾ ਗਾਂਹ ਇੱਥੇ ਚਰਨਜੀਤ ਸਿੰਘ ਸੋਢੀ ਨਾਮ ਆਪਣੇ ਆਪ ਵਰਤਦਾ ਸੀਗਾ। ਉਹਦੇ ਨਾਲ ਜਦੋਂ ਫੋਨ 'ਤੇ ਸੰਪਰਕ ਹੁੰਦਾ ਤੇ ਅਮਰੀਕਾ ਜਾਣ ਦੀ ਸਾਡੇ ਬੱਚਿਆਂ ਦੀ ਗੱਲ ਹੋ ਜਾਂਦੀ ਹੈ ਦੋਵਾਂ ਦੀ। ਲਗਭਗ 45-45 ਲੱਖ ਰੁਪਈਏ 'ਚ ਉਹਨਾਂ ਦੇ ਗੱਲ ਹੋ ਜਾਂਦੀ ਹੈ ਤੇ ਕਹਿੰਦੇ ਕਿ ਤੁਸੀਂ 5-5 ਲੱਖ ਰੁਪਈਏ ਦੇ ਇਹਨਾਂ ਨੂੰ ਅਮਰੀਕੀ ਡਾਲਰ ਦੇ ਕੇ ਤੇ ਬੱਚੇ ਭੇਜ ਦਿਓ, ਬਾਕੀ ਪੈਸੇ ਜਿਹੜੇ ਅਸੀਂ ਉਹਨਾਂ ਉੱਥੇ ਪਹੁੰਚ ਕੇ ਲਵਾਂਗੇ। ਅਸੀਂ ਇੱਥੋਂ ਮਤਲਬ 23 ਦੇ ਵਿੱਚ ਉਹਨਾਂ ਨੂੰ ਪੰਜਵੇਂ ਮਹੀਨੇ ਦੇ ਵਿੱਚ ਇੱਥੋਂ ਬੱਚੇ ਆਪਣੇ ਘਰੋਂ ਦੇ ਉਹਨਾਂ ਦੀ ਰਵਾਨਗੀ ਪਾ ਦਿੰਦੇ। ਮਤਲਬ 4 ਕੁ ਦਿਨ ਬਾਅਦ 'ਚ ਪਤਾ ਲੱਗਦਾ ਕਿ ਸਾਡੇ ਬੱਚੇ ਜਿਹੜੇ ਆ ਉੱਥੇ ਕਿਸੇ ਏਜੰਟ ਦੇ ਕਤਲ ਕੇਸ ਦੇ ਵਿੱਚ ਫਸ ਗਏ ਨੇ, ਕਿਉਂਕਿ ਜਦੋਂ ਬੱਚੇ ਸਾਡੇ ਉੱਥੋਂ ਭੱਜ ਕੇ ਏਅਰਪੋਰਟ 'ਤੇ ਆਉਂਦੇ ਤੇ ਏਅਰਪੋਰਟ 'ਤੇ ਉੱਪਰ ਇੰਡੋਨੇਸ਼ੀਆ ਜਿਹੜੀ ਪੁਲਿਸ ਉਹਨਾਂ ਨੂੰ ਅਰੈਸਟ ਕਰਕੇ ਲੈ ਜਾਂਦੀ ਹੈ।
ਗੱਲ ਭਾਜੀ ਅਮਰੀਕਾ ਦੀ ਹੋਈ ਸੀ ਤੇ ਫਿਰ ਇੰਡੋਨੇਸ਼ੀਆ ਕਿਵੇਂ ਪਹੁੰਚ ਗਏ? ਏਜੰਟ ਕੌਣ ਸੀ? ਸਭ ਤੋਂ ਪਹਿਲਾਂ ਏਜੰਟ ਵੱਲੋਂ ਕਿੱਥੇ ਬੁਲਾਇਆ ਗਿਆ ਸੀ ਇਹਨਾਂ ਦੋਵਾਂ ਨੂੰ?
ਇਹਨਾਂ ਦੋਵਾਂ ਬੱਚਿਆਂ ਨੂੰ ਦਿੱਲੀ ਬੁਲਾ ਲਿਆ ਸੀ ਕਿ ਵੀ ਅਸੀਂ ਦਿੱਲੀਓਂ ਮਤਲਬ ਬੱਚਿਆਂ ਨੂੰ ਤੁਹਾਡਿਆਂ ਨੂੰ ਚੜ੍ਹਾ ਕੇ ਖੜਨਾ ਵਾ। ਮਤਲਬ ਇਸ ਤੋਂ ਅਗਾੜੀ ਉਹਨੇ ਕਿਹੜੇ ਤਰੀਕੇ ਨਾਲ ਗਿਆ ਉੱਥੇ ਅਮਰੀਕਾ ਪਹੁੰਚਾਉਣਾ, ਕਿਉਂਕਿ ਮਸਲਾ ਤਾਂ ਹੈਗਾ ਸੀ ਡੌਕੀ ਲਾ ਕੇ ਪਹੁੰਚਾਉਣ ਦਾ। ਹੁਣ ਸਾਨੂੰ ਇਹਦੇ ਬਾਰੇ ਨਾ ਹੀ ਜਾਣਕਾਰੀ ਤੇ ਨਾ ਹੀ ਮਤਲਬ ਬੱਚਿਆਂ ਨੇ ਇਹ ਗੱਲ ਸ਼ੇਅਰ ਕੀਤੀ ਵੀ ਅਸੀਂ ਕਿਸ ਤਰੀਕੇ ਦੇ ਨਾਲ ਜਾਣਾ, ਕਿਉਂਕਿ ਜਿੰਨੀ ਸਾਰੀ ਗੱਲਬਾਤ ਸੀ ਬੱਚਿਆਂ ਨੇ ਆਪਣੇ ਤੌਰ 'ਤੇ ਹੀ ਕੀਤੀ ਸੀ ਤੇ ਆਪਣੇ ਆਪ ਹੀ ਮਤਲਬ ਕਹਿੰਦੇ ਵੀ ਅਸੀਂ ਬਾਹਰ ਜਾਣਾ ਤੇ ਤੁਸੀਂ ਜਦੋਂ ਅਸੀਂ ਉੱਥੇ ਪਹੁੰਚਾਂਗੇ ਤੇ ਫੇਰ ਪੈਸੇ ਦੇਣੇ। ਪਰਿਵਾਰ ਨੂੰ ਇਹ ਗੱਲ ਹੋ ਗਈ ਵੀ ਚਲੋ ਪੈਸੇ ਤਾਂ ਉੱਥੇ ਪਹੁੰਚ ਕੇ ਦੇਣੇ ਆ ਕਿ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੀ ਫਰਾਡ ਹੋਊਗਾ। ਪਰ ਜਦੋਂ ਜਦੋਂ ਅਸੀਂ ਇਸ ਕੇਸ ਦੇ ਵਿੱਚ ਉਲਝ ਗਏ, ਬਾਅਦ ਦੇ ਵਿੱਚ ਅਸੀਂ ਲਗਭਗ ਵੱਖ-ਵੱਖ ਤਰ੍ਹਾਂ ਪਤਾ ਕੀਤਾ ਕਿ ਇਹਨੇ ਤਕਰੀਬਨ ਪੰਜਾਬ ਦੇ ਵਿੱਚ ਹੀ ਜਿਹੜੀਆਂ 50 ਦੇ ਕਰੀਬ ਠੱਗੀਆਂ ਯਾਰ ਹੈ ਤੇ ਹੋਰ ਅਨੇਕਾਂ ਮਤਲਬ ਇਹਨੇ ਪਤਾ ਨਹੀਂ ਕਿੰਨੇ ਨੌਜਵਾਨਾਂ ਨਾਲ ਫਰਾਡ ਕਰਕੇ ਤੇ ਲੱਖਾਂ ਰੁਪਈਏ ਜਿਹੜੇ ਇਕੱਠੇ ਕੀਤੇ। ਇਸੇ ਤਰ੍ਹਾਂ ਇਸੇ ਠੱਗੀ ਦਾ ਸ਼ਿਕਾਰ ਸਾਡੇ ਬੱਚੇ ਵੀ ਹੋ ਗਏ ਕਿ ਉਹ ਇੰਡੋਨੇਸ਼ੀਆ ਤੋਂ ਅਗਾਂਹ ਇਹ ਅਮਰੀਕਾ ਲਿਜਾਣਾ ਚਾਹੁੰਦਾ ਸੀ। ਪਰ ਅੱਜ ਇਹ ਗੱਲ ਦੀ ਸਾਨੂੰ ਇਹ ਸਮਝ ਲੱਗਦੀ ਵੀ ਇਹ ਕੋਈ ਵਾਇਆ ਠੀਕ ਨਹੀਂ ਸੀ ਜਿੱਧਰ ਨੂੰ ਇਹ ਲੈ ਗਿਆ। ਪਰ ਅਸਲ ਦੇ ਵਿੱਚ ਇਹਦਾ ਮਕਸਦ ਇਹੋ ਹੀ ਵੀ ਉਹਨਾਂ ਬੱਚਿਆਂ ਨੂੰ ਉੱਥੇ ਖੜ੍ਹ ਕੇ ਕਿਡਨੈਪ ਕਰਕੇ ਤੇ ਉਹਨਾਂ ਕੋਲ ਪੈਸੇ ਫਿਰੌਤੀ ਜਿਹੜੀ ਬਣਦੀ ਸੀ ਲੈ ਕੇ ਤੇ ਬੱਚੇ ਵਾਪਸ ਮੋੜ ਦਿੰਦਾ ਸੀ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਸਾਡੇ ਬੱਚਿਆਂ ਨੂੰ ਉਹਦੀ ਜਿਹੜੀ ਮਤਲਬ ਪਤਾ ਲੱਗ ਗਿਆ, ਉਹਨੇ ਉਹਦੀ ਜੱਦੋ-ਜਹਿਦ ਦੇ ਵਿੱਚ ਉੱਥੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ, ਪਰ ਉੱਥੇ ਇੱਕ ਕਤਲ ਕੇਸ ਦੇ ਵਿੱਚ ਇਹ ਫਸ ਗਏ ਜੀ।
ਜਦੋਂ ਬੱਚਿਆਂ ਦੀ ਤੁਹਾਡੇ ਨਾਲ ਗੱਲ ਹੋਈ ਹੋਵੇਗੀ ਤੇ ਕਿਸ ਤਰ੍ਹਾਂ ਦੇ ਨਾਲ ਉਹ ਕਤਲ ਹੋਇਆ, ਕੀ ਘਟਨਾ ਉੱਥੇ ਵਾਪਰੀ ਸੀ, ਇਹ ਤਾਂ ਦੱਸਿਆ ਹੋਵੇਗਾ ਅਜੇਪਾਲ ਨੇ ਜਾਂ ਫਿਰ ਤੁਹਾਨੂੰ ਦੂਸਰੇ ਮੁੰਡੇ ਨੇ?
ਜਿਹੜੀ ਇਹਨਾਂ ਦੇ ਉੱਥੇ ਮਤਹਿਤ ਗੱਲਬਾਤ ਹੁੰਦੀ ਹੈ ਤੇ ਇਹੀ ਕਹਿੰਦੇ ਵੀ ਡੌਕਰ ਜਿਹੜੇ ਉਹ ਆਪਸ ਦੇ ਵਿੱਚ ਹੀ ਝਗੜੇ ਆ ਤੇ ਉਹਨਾਂ ਦੇ ਆਪਸ ਦੇ ਵਿੱਚ ਝਗੜੇ ਦੌਰਾਨ ਹੀ ਉਹਨਾਂ ਤੋਂ ਕਤਲ ਹੋਇਆ। ਇਹਨਾਂ ਉਹਦੇ ਝਗੜੇ ਦੌਰਾਨ ਇਹਨਾਂ ਨੇ ਉਹਨਾਂ ਦੇ ਝਗੜੇ ਦਾ ਫਾਇਦਾ ਉਠਾਉਂਦਿਆਂ ਹੋਏ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਫਿਰ ਜਿਹੜਾ ਸਨੀ ਕੁਮਾਰ ਇੱਕ ਬੜਾ ਸ਼ਾਸਤਰ ਕਿਸਮ ਦਾ ਇਨਸਾਨ ਹੈ, ਇਹਨੇ ਵਿਉਂਤ ਦੇ ਨਾਲ ਉੱਥੋਂ ਦੇ ਨਾਗਰਿਕ ਦਾ ਕਤਲ ਕਰਕੇ ਤੇ ਸਾਡੇ ਬੱਚਿਆਂ ਦੇ ਸਿਰ ਮੜ੍ਹ ਦਿੱਤਾ। ਜਿਹੜੇ ਉਹਨਾਂ ਬੱਚਿਆਂ ਦੇ ਦੱਸਣ ਮੁਤਾਬਕ ਇਹੀ ਆ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਵੀ ਮਾਰੂ ਹਥਿਆਰ ਨਾ ਤੇ ਸਾਡੇ ਕੋਲ ਸੀ ਕਤਲ ਕਰਨ ਵਾਸਤੇ ਤੇ ਨਾ ਅਸੀਂ ਤੇ ਆਪਣੀ ਜਾਨ ਛੁਡਾ ਕੇ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋਏ, ਪਰ ਸਾਨੂੰ ਕੀ ਪਤਾ ਹੈ ਕਿ ਅਸੀਂ ਉਲਟਾ ਕਤਲ ਕੇਸ ਦੇ ਵਿੱਚ ਫਸ ਜਾਣਾ।
ਤੁਸੀਂ ਜਿਵੇਂ ਦੱਸਿਆ ਕਿ ਫੋਨ ਤੇ ਹੀ ਗੱਲਬਾਤ ਹੋਈ ਸੀ ਏਜੰਟ ਦੇ ਨਾਲ, ਜੋ ਏਜੰਟ ਦਾ ਨਾਮ ਸੀ, ਉਸ ਤੋਂ ਬਾਅਦ ਪਰ ਤੁਸੀਂ ਉਹਦਾ ਕੀ ਗੱਲ ਇਨਕੁਆਇਰੀ ਵਗੈਰਾ ਨਹੀਂ ਕੀਤੀ ਕਿ ਉਹ ਲਾਇਸੈਂਸ ਹੋਲਡਰ ਹੈਗਾ ਜਾਂ ਸਿਰਫ ਇਸੇ ਲਾਲਚ ਨੂੰ ਕਿ ਪੈਸੇ ਸਾਰੇ ਬਾਅਦ 'ਚ ਦੇਣੇ, ਪਰ ਕਿਤੇ ਨਾ ਕਿਤੇ ਬੱਚਿਆਂ ਦੀ ਜ਼ਿੰਦਗੀ ਵੀ ਤਾਂ ਕੋਈ ਮਾਇਨੇ ਰੱਖਦੀ ਸੀ ਉਦੋਂ।
ਇਹਦੇ ਵਿੱਚ ਵੀਰ ਜੀ ਪਤਾ ਕੀ ਜੀ, ਇਹਦੇ ਸਾਰਾ ਸਿਸਟਮ ਜਿਹੜਾ ਵਾ ਬੱਚਿਆਂ ਨੇ ਬਿਲਕੁਲ ਗੁਪਤ ਰੱਖਿਆ, ਕਿਉਂਕਿ ਸਾਡੀ ਨੌਲੇਜ ਦੇ ਵਿੱਚ ਜਦੋਂ ਉਹਨਾਂ ਜਾਣ ਤੋਂ ਪਹਿਲਾਂ ਇਸ ਤਰ੍ਹਾਂ ਦਾ ਕੋਈ ਮਸਲਾ ਜਿਹੜਾ ਨਹੀਂ ਲਿਆਂਦਾ ਕਿ ਅਸੀਂ ਇਸ ਪ੍ਰਕਾਰ ਦੀ ਕੋਈ ਨਾ ਕੋਈ ਜਾਂਚ ਪੜਤਾਲ ਕਰੀਏ, ਕਿਉਂਕਿ ਉਹਨਾਂ ਨੂੰ ਸਿਰਫ ਬਾਹਰ ਜਾਣ ਦੀ ਚਾਹਤ ਨੇ ਤੇ ਜਾਂ ਕਹਿ ਲਓ ਕਿ ਪੈਸੇ ਦੀ ਸੇਫਟੀ ਵਾਸਤੇ ਵੀ ਪੈਸੇ ਤੇ ਸਾਡੇ ਸੇਵ ਰਹਿਣੇ ਆ, ਜੇ ਸਾਨੂੰ ਪਹੁੰਚਾਉਣਗੇ ਤੇ ਸਾਡੇ ਕੋਲ ਲੈਣਗੇ, ਨਹੀਂ ਤੇ ਖਰੇ ਉਸ ਤਰ੍ਹਾਂ ਹੀ ਵਾਪਸ ਕਰ ਦੇਣਗੇ। ਪਰ ਉਹਨਾਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਇਹ ਏਜੰਟ ਜਿਹੜੇ ਇਸ ਤਰ੍ਹਾਂ ਦਾ ਧੋਖਾ ਕਰਦੇ। ਉਹਨਾਂ ਨੇ ਕਿਸੇ ਪ੍ਰਕਾਰ ਦੀ ਵੀ ਉਹਨਾਂ ਦੀ ਕੋਈ ਜਾਂਚ ਪੜਤਾਲ ਜਿਹੜੀ ਨਹੀਂ ਕੀਤੀ ਤੇ ਉਹ ਮਤਲਬ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋ ਕੇ ਤੇ ਬਾਹਰ ਨੂੰ ਰਵਾਨਾ ਹੋ ਗਏ ਘਰੋਂ।
ਹੁਣ ਉਹਨਾਂ ਦੇ ਨਾਲ, ਅਜੇਪਾਲ ਦੇ ਨਾਲ ਜਾਂ ਗੁਰਮੇਜ ਦੇ ਨਾਲ ਗੱਲਬਾਤ ਹੋਈ ਹੈ ਤਾਂ ਕੀ ਦੱਸਦੇ ਨੇ ਕਿ ਕੀ ਗੱਲ ਹੋਈ ਹੈ? ਸਜ਼ਾ ਉੱਥੇ ਹੋਈ ਉਹਨਾਂ ਨੂੰ, ਜੇਲ੍ਹ ਦੇ ਵਿੱਚ ਬੰਦ ਨੇ, ਕਿਹੜੀ ਜੇਲ੍ਹ 'ਚ ਬੰਦ ਆ?
ਇਹਦੇ ਬਾਰੇ ਤੇ ਹੁਣ ਮੈਨੂੰ ਨਹੀਂ ਕਿ ਜਾਣਕਾਰੀ ਹੈਗੀ ਕਿ ਉਹ ਕਿਹੜੀ ਜੇਲ੍ਹ ਦੇ ਵਿੱਚ ਬੰਦ ਹੈ। ਬਾਕੀ ਉਹ ਜਿਹੜੀ ਗੱਲਬਾਤ ਹੈ ਇੰਡੀਆ ਐਮਬੈਸੀ ਦੇ ਥਰੂ ਉਹਨਾਂ ਦੀ ਹਫ਼ਤੇਵਾਰੀ ਇਹ ਪਰਿਵਾਰ ਦੇ ਨਾਲ ਹੁੰਦੀ ਰਹੀ ਹੈ। ਹੁਣ ਲਗਭਗ ਜਿਹੜੇ ਆ 3-4 ਮਹੀਨੇ ਤੋਂ ਇਹਨਾਂ ਦਾ ਕੋਈ ਕਿਸੇ ਪ੍ਰਕਾਰ ਦਾ ਉਹਨਾਂ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ ਜੀ।
ਤੇ ਹੁਣ ਜਿਵੇਂ ਮੰਨ ਲਓ ਵੀ ਜਦੋਂ ਜੇਲ੍ਹ 'ਚ ਗੱਲਬਾਤ ਹੁੰਦੀ ਸੀ ਤਾਂ ਕੀ ਦੱਸਦੇ ਸੀ ਉਹ?
ਜੇਲ੍ਹ ਦੀ ਗੱਲਬਾਤ ਤੇ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਹੀ ਹੁੰਦੀ। ਇਹਦੇ ਸੰਬੰਧ ਤੇ ਮਾਤਾ ਪਿਤਾ ਵਿਸ਼ੇਸ਼ ਕਰਕੇ ਜਾਣਕਾਰੀ ਦੇ ਸਕਦੇ ਜੀ ਵੀ ਉਹਨਾਂ ਦੇ ਉੱਥੇ ਕੀ ਗੱਲਬਾਤ ਹੁੰਦੀ ਹੈ। ਬਾਕੀ ਜਿੰਨੀ ਕੁ ਮੈਨੂੰ ਜਾਣਕਾਰੀ ਉਹ ਮੈਂ ਤੁਹਾਡੇ ਦੇ ਨਾਲ ਜਿਹੜੀ ਤਕਰੀਬਨ ਸਾਂਝੀ ਕਰ ਦਿੱਤੀ ਆ ਕਿ ਬੱਚਿਆਂ ਦੇ ਥਰੂ ਜਿਹੜੀ ਸਰਕਾਰ ਦੇ ਇੱਕ ਬੇਨਤੀ ਕਰਦਾ ਕਿ ਇਹਦੇ ਵਿੱਚ ਐਮਪੀ ਗੁਰਜੀਤ ਸਿੰਘ ਔਜਲਾ ਨੇ ਵੀ ਜਦੋਂ ਪਿਛਲੀ ਸਮੇਂ ਦੇ ਵਿੱਚ ਉਹਨਾਂ ਨੇ ਬੱਚਿਆਂ ਤੱਕ ਪਹੁੰਚ ਕੀਤੀ ਸੀ, ਉਹਨਾਂ ਨੇ ਉੱਥੇ ਮਿਲ ਕੇ ਆਏ ਨੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੇ ਵੀ ਮਤਲਬ ਦੋਵਾਂ ਪਰਿਵਾਰਾਂ ਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਬੱਚਿਆਂ ਦੇ ਸੰਬੰਧਿਤ ਕਾਰਵਾਈ ਕਰਾਂਗੇ। ਅਸੀਂ ਤੇ ਹੁਣ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਕਿਰਪਾ ਕਰਕੇ ਕਿਸੇ ਤਰ੍ਹਾਂ ਗ੍ਰਹਿ ਮੰਤਰਾਲੇ ਦੇ ਥਰੂ ਦਖਲ ਦੇ ਕੇ ਉਹ ਸਾਡੇ ਬੱਚਿਆਂ ਦੀ ਜਿਹੜੀ ਕੋਈ ਜਾਂਚ ਪੜਤਾਲ ਦੇ ਥਰੂ ਜਿਹੜੀ ਕੋਈ ਸਜ਼ਾ ਹੋਈ ਆ, ਉਹਦੇ ਸੰਬੰਧਿਤ ਕੋਈ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਹਨਾਂ ਦੀ ਪੈਰਵਾਈ ਕਰਕੇ ਕੋਈ ਸਰਕਾਰ ਦੇ ਥਰੂ ਦਬਾਅ ਬਣਾ ਕੇ ਕੋਈ ਸਜ਼ਾ ਉਹਨਾਂ ਦੀ ਘੱਟ ਕਰਵਾ ਕੇ ਤੇ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਬਾਕੀ ਜਿਹੜੀ ਜਾਣਕਾਰੀ ਉਹ ਮਾਤਾ ਪਿਤਾ ਬੈਠੇ ਨੇ ਨਾਲ, ਉਹ ਸਾਂਝੀ ਕਰ ਲੈਣਗੇ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਤੁਹਾਡੀ ਗੱਲਬਾਤ ਵੀ ਜਿਹੜੀ ਉਹਨਾਂ ਦੇ ਰਿਸ਼ਤੇਦਾਰ ਚਾਚਾ ਜੀ ਨਾਲ ਕੀਤੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਜੇਲ੍ਹ ਦੇ ਵਿੱਚ ਜਦੋਂ ਬੰਦ ਹੋਏ ਤਾਂ ਉਹਨਾਂ ਨੂੰ 7 ਸਾਲ ਦੀ ਸਜ਼ਾ ਜਿਹੜੀ ਇਸ ਵਕਤ ਕਤਲ ਦੇ ਮਾਮਲੇ 'ਚ ਹੋ ਚੁੱਕੀ ਹੈ। ਪਹਿਲਾਂ ਜਿਹੜੀ ਇਹ ਗੱਲਬਾਤ ਜ਼ਰੂਰ ਹੁੰਦੀ ਰਹੀ ਹੈ, ਪਰ ਹੁਣ 3-4 ਮਹੀਨੇ ਤੋਂ ਜਿਹੜੀ ਗੱਲਬਾਤ ਨਹੀਂ। ਉਹਨਾਂ ਦੇ ਪਿਤਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ?
ਮੇਰਾ ਨਾਮ ਸੁਖਚੈਨ ਸਿੰਘ ਆ।
ਸੁਖਚੈਨ ਜੀ, ਤੁਹਾਡੇ ਪੁੱਤਰ ਦਾ ਨਾਮ ਕੀ ਹੈ ਦੋਵਾਂ ਦੇ ਵਿੱਚੋਂ, ਅਜੇਪਾਲ ਤੇ ਗੁਰਮੇਜ?
ਅਜੇਪਾਲ ਸਿੰਘ ਮੇਰਾ ਬੇਟਾ, ਗੁਰਮੇਜ ਸਿੰਘ ਮੇਰੇ ਸਾਲੇ ਦਾ।
ਜਦੋਂ ਇਨ ਬੱਚਿਆਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਅਸੀਂ ਕੋਈ ਏਜੰਟ ਲੱਭਿਆ, ਅਸੀਂ ਬਾਹਰ ਜਾਣਾ, ਤਾਂ ਤੁਸੀਂ ਤਫਤੀਸ਼ ਨਹੀਂ ਕੀਤੀ ਕਿ ਏਜੰਟ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ, ਜਾਂ ਪਹਿਲਾਂ ਵੀ ਇਹਨੇ ਕੋਈ ਮੁੰਡਾ ਬਾਹਰ ਭੇਜਿਆ ਜਾਂ ਨਹੀਂ?
ਨਹੀਂ, ਇਹ ਨਹੀਂ ਨਾ ਕੀਤੀ ਗਈ। ਇਹ ਮੁੰਡੇ ਨੇ ਆਪਣੇ ਨੇ, ਵੱਡੇ ਨੇ ਲਿਆ ਨਾ ਨੰਬਰ, ਫੌਜੀ ਨੇ ਆਪਣੇ।
ਤੇ ਉਹਨੇ ਕੀਤੀ ਗੱਲ, ਉਹਨੇ ਘਲਾ ਦਿੱਤਾ ਇਹਨਾਂ ਨੂੰ। ਹਾਂ, ਹੋਰ ਨਹੀਂ ਅਸੀਂ ਕੀ ਤਸਦੀਕ ਨਹੀਂ ਕੀਤੀ ਕੋਈ ਇਹਨਾਂ ਦੀ।
ਕਿੰਨੇ ਪੈਸੇ ਜਿਹੜੇ ਉਦੋਂ ਲੱਗੇ ਸੀ, ਕਿੰਨੇ ਪੈਸਿਆਂ 'ਚ ਗੱਲ ਹੋਈ ਸੀ? ਬਾਅਦ 'ਚ ਜਦੋਂ ਮੁੰਡੇ ਜਿਹੜੇ ਦਿੱਲੀ ਪਹੁੰਚੇ, ਜਦੋਂ ਤੋਂ ਜਿਵੇਂ ਦੱਸਣ ਦੇ ਮੁਤਾਬਕ ਮੁੰਡਿਆਂ ਦੇ ਚਾਚੇ ਦੱਸਣ ਦੇ ਮੁਤਾਬਕ, ਫਿਰ ਕੀ ਗੱਲਬਾਤ ਮੁੰਡਿਆਂ ਨੇ ਕੀਤੀ ਕਿ ਪੈਸੇ ਜਿਹੜੇ ਆ ਹੁਣ ਉਹ ਹੋਰ ਮੰਗਦਾ ਏਜੰਟ ਜਾਂ ਫਿਰ ਕਿਤੇ ਲੈ ਕੇ ਗਿਆ ਸੀਗਾ ਦੂਸਰੀ ਕੰਟਰੀ 'ਚ?
ਪੈਸੇ ਜਿਹੜੇ ਨਾਲ ਹੀ ਖੜੇ ਸੀ, ਬਾਕੀ ਉਹਨਾਂ ਨੇ 5-5 ਲੱਖ ਨਾਲ ਖੜਿਆ ਸੀ, ਬਾਕੀ ਉੱਥੇ ਜਾਣ ਤੇ ਜਾਂਦਾ ਸੀ ਲੈਣੇ ਪੈਸੇ, ਇਹਨਾਂ ਨੂੰ ਪਹੁੰਚਾਉਣ ਤੇ ਹੀ ਪੈਸੇ। ਤੇ ਨਾ ਇਹਨੇ ਪਹੁੰਚਾਇਆ ਤੇ ਨਾ ਹੋਰ ਮੁੜ ਕੇ ਇਹਨਾਂ ਨੂੰ ਉੱਥੇ ਬੰਦੀ ਬਣਾ ਛੜਿਆ, ਬੰਨ ਛੜਿਆ 4 ਦਿਨ। ਫੇਰ ਇਹ ਜਦੋਂ ਛੁੱਟ ਕੇ ਆਏ ਨੇ ਤੇ ਫੇਰ ਇਹਨਾਂ ਨੂੰ ਅਰੈਸਟ ਕਰ ਲਿਆ, ਏਅਰਪੋਰਟ ਤੇ ਆਏ ਆ।
ਕੋਈ
ਫੇਰ ਇਹਨਾਂ ਦੇ ਕਤਲ ਦਾ ਕੇਸ ਪਾ ਦਿੱਤਾ ਇਹਨਾਂ ਦੇ ਉੱਤੇ।
ਜਦੋਂ ਇਹ ਜੇਲ੍ਹ ਦੇ ਵਿੱਚ ਬੰਦ ਹੋ ਗਏ, ਜਦੋਂ ਸਜ਼ਾ ਹੋ ਗਈ, ਤਾਂ ਜੇਲ੍ਹ ਦੇ ਵਿੱਚੋਂ ਫੋਨ ਆਉਂਦਾ ਰਿਹਾ ਹੋਊਗਾ ਇਹਨਾਂ ਦਾ, ਗੱਲਬਾਤ ਹੁੰਦੀ ਰਹੀ ਹੋਊਗੀ, ਕੀ ਦੱਸਦੇ ਸੀ ਉਦੋਂ?
ਗੱਲਬਾਤ ਇਹੋ ਹੀ ਵੀ ਸਾਨੂੰ ਇਹਨਾਂ ਨੇ ਬੰਦੀ ਬਣਾ ਲਿਆ 26, ਅਸੀਂ ਤੇ ਛੁੱਟ ਕੇ ਆਏ ਆ ਤੇ ਸਾਡੇ ਤੇ ਕਤਲ ਦਾ ਕੇਸ ਪਾ ਦਿੱਤਾ। ਇਹੋ ਹੀ ਪਾ ਕੇ ਇਹਨਾਂ ਨੇ ਸਾਨੂੰ ਅਰੈਸਟ ਕਰ ਦਿੱਤਾ।
ਤਾਂ ਤੁਸੀਂ ਪੁੱਛਿਆ ਨਹੀਂ ਮੁੰਡਿਆਂ ਨੂੰ ਕਿ ਤੁਸੀਂ ਆਪੇ ਹੀ ਏਜੰਟਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰ ਲਈ ਆ, ਪੈਸੇ ਅਸੀਂ ਦੇਣੇ ਆ, ਸਾਨੂੰ ਵੀ ਏਜੰਟ ਨਾਲ ਮਿਲਾਓ, ਏਜੰਟ ਨਾਲ ਕੋਈ ਪਹਿਲਾਂ ਮੁਲਾਕਾਤ ਕੀਤੀ ਹੋਵੇ ਤੁਹਾਡੇ ਵੱਲੋਂ?
ਨਹੀਂ ਨਹੀਂ, ਇਹ ਨਹੀਂ ਨਾ ਕੋਈ ਮੁਲਾਕਾਤ ਨਹੀਂ ਨਾ ਹੋਈ, ਤਾਂ ਹੀ ਤੇ ਫਸੇ ਆ। ਹਾਂ, ਨਜਾਇਜ਼ ਫਸ ਗਏ ਤਾਈਆਂ ਤੇ।
ਬਿਲਕੁਲ, ਦੇਖਿਆ ਤੁਸੀਂ ਕਿ ਇਹ ਪਰਿਵਾਰ ਆ ਔਰ ਜ਼ਿਮੀਂਦਾਰ ਪਰਿਵਾਰ ਆ, ਇਹ ਸਿਰਫ ਫੋਨ ਤੇ ਹੀ ਜਿਹੜਾ ਏਜੰਟ ਦੇ ਨਾਲ ਸੰਪਰਕ ਹੁੰਦਾ, ਫੋਨ ਤੇ ਹੀ ਪੈਸੇ ਦੀ ਗੱਲਬਾਤ ਹੁੰਦੀ ਹੈ ਔਰ ਫੋਨ ਦੇ ਜ਼ਰੀਏ ਹੀ ਮੁੰਡੇ ਜਿਹੜੇ ਆ ਉਹ ਬਾਅਦ ਦੇ ਵਿੱਚ ਬਾਹਰ ਭੇਜਣ ਦੀ ਜਿਹੜੀ ਆ ਉਹ ਗੱਲ ਕੀਤੀ ਜਾਂਦੀ ਹੈ। ਮੁੰਡੇ ਦੀ ਦਾਦੀ ਵੀ ਸਾਡੇ ਨਾਲ ਮੌਜੂਦ ਆ, ਮੁੰਡੇ ਦੇ ਮਾਤਾ ਜਿਹੜੇ ਆ ਉਹ ਵੀ ਸਾਡੇ ਨਾਲ ਮੌਜੂਦ ਆ ਗੁਰਮੇਜ ਦੇ, ਉਹਨਾਂ ਦੇ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਉਹਨਾਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ, ਕਿਉਂਕਿ ਸਭ ਤੋਂ ਵੱਧ ਦੁੱਖ ਜਿਹੜਾ ਉਹ ਕਿਤੇ ਨਾ ਕਿਤੇ ਮਾਂ ਨੂੰ ਜਿਹੜਾ ਹੁੰਦਾ, ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਦਾਦੀ ਨੂੰ ਜਿਹੜਾ ਉਹ ਵੱਡਾ ਦੁੱਖ ਹੁੰਦਾ। ਹਾਂਜੀ ਭੈਣ ਜੀ, ਕੀ ਨਾਂ ਜੀ?
ਪਰਮਜੀਤ।
ਪਰਮਜੀਤ ਜੀ, ਬੇਟਾ ਬੜੇ ਚਾਵਾਂ ਦੇ ਨਾਲ ਭੇਜਿਆ ਸੀਗਾ ਤੁਸੀਂ ਬਾਹਰ ਕਿ ਬਾਹਰ ਜਾ ਕੇ ਸੈੱਟ ਹੋ ਜਾਵੇ।
ਹਾਂਜੀ ਹਾਂਜੀ।
ਜਦੋਂ ਪਤਾ ਸੀ ਵੀ ਮੈਨੇ ਬਾਹਰ ਜਾਣ ਦੀ ਗੱਲ ਕੀਤੀ ਹੈ, ਪੈਸੇ ਦੇਣੇ ਏਜੰਟ ਨੂੰ, ਤਾਂ ਰੋਕਿਆ ਨਹੀਂ ਪੁੱਤ ਨੂੰ ਕਿ ਬਾਹਰ ਜਿਹੜਾ ਨਾ ਜਾ ਤੂੰ ਜਾਂ ਇੱਥੇ ਤੈਨੂੰ ਕੋਈ ਕੰਮ ਕਾਰ ਖੋਲ੍ਹ ਦਿੰਦੇ ਹਾਂ?
ਅਸੀਂ ਆਖਿਆ ਸੀ, ਪਰ ਬੱਚੇ ਆਂਦੇ ਸਾਡੀ ਵੀ ਅਸੀਂ ਜਾਣਾ ਜਾਣਾ ਹੈ। ਅਸੀਂ ਤਾਂ ਰੋਕਿਆ ਬਥੇਰਾ ਵੀ ਇੱਥੇ ਕਮਾਈ ਕਰੋ, ਪਰ ਆਂਦੇ ਜਾਣਾ। ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਘਲਾਉਣਾ ਨਹੀਂ, ਇਹ ਹਾਲਤ ਤੁਹਾਡੀ ਹੋਣੀ। ਹਾਂਜੀ, ਉੱਥੇ ਕੁਛ ਨਹੀਂ, ਚੌਲ ਮਿਲਦੇ ਖਾਣ ਨੂੰ, ਨਾ ਸਬਜ਼ੀ ਮੀਟ ਮਿਲਦਾ। ਸਾਡੇ ਪੁੱਤ ਵੈਸ਼ਨੂੰ ਖਾਂਦੇ ਪੀਂਦੇ ਨਹੀਂ, ਚੌਲ ਇਕੱਲੇ ਮਿਲਦੇ, ਤਰੀ ਮਿਲਦੀ। ਉਹ ਗੱਲ ਪਹਿਲੋਂ 4 ਮਹੀਨੇ ਹੋ ਗਏ, 3 ਮਹੀਨੇ ਹੁਣ ਕਦੀ ਗੱਲ ਵੀ ਨਹੀਂ ਹੋਈ, ਕਿਹੜੀ ਹਾਲਤ 'ਚ ਕਿਹੜੀ 'ਚ ਨਹੀਂ। ਇਹੋ ਹੱਥ ਜੋੜ ਕੇ ਬੇਨਤੀ ਸਰਕਾਰ ਨੂੰ, ਸਾਡੇ ਪੁੱਤ ਵਾਪਸ ਆ ਜਾਣ, ਇਹੋ ਮੰਗਦੇ ਹਾਂ। ਉਹ ਜਿਹੜਾ ਸਾਹਿਬ ਗਏ ਸੀ, ਹੋਰ ਕੋਈ ਮੰਤਰੀ ਨਹੀਂ ਗਿਆ ਸਾਡੇ ਪੁੱਤ ਦੇ ਮਗਰ।
ਤੁਹਾਡੇ ਮੁੰਡੇ ਦਾ ਨਾਂ ਅਜੇਪਾਲ ਸੀ, ਸੁਭਾਅ ਕਿਸ ਤਰ੍ਹਾਂ ਦਾ ਅਜੇਪਾਲ?
ਸੁਭਾਅ ਬਹੁਤ ਚੰਗਾ ਹੈ ਸਾਡੇ ਬੱਚੇ ਦਾ, ਇਹੋ ਜਿਹੇ ਗਏ ਨਹੀਂ, 20-21 ਸਾਲਾਂ ਦੇ ਸੀ ਸਾਰੇ ਦੋਵੇਂ ਹੀ। ਕਦੀ ਕਿਸੇ ਨਾਲ ਲੜੇ ਨਹੀਂ, ਉਹ ਤੋਂ ਦੀਕਾ ਨਹੀਂ ਗਏ ਪੁੱਤ ਸਾਡੇ ਕਦੀ।
ਗੱਲ ਹੀ ਨਹੀਂ ਕਰਦਾ।
ਬਿਲਕੁਲ ਜੀ, ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਔਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਜਿਹੜੀ ਆ ਉਹ ਮੁੰਡੇ ਦੀ ਮਾਂ ਦਾ ਵੀ ਰੋ ਰੋ ਕੇ ਜਿਹੜਾ ਉਹ ਬੁਰਾ ਹਾਲ ਆ। ਔਰ ਹੁਣ ਜਿਹੜੀ ਆ ਉਹ ਜਿਹੜੀ ਅਜੇਪਾਲ ਦੀ ਦਾਦੀ ਸਾਡੇ ਨਾਲ ਮੌਜੂਦ ਹੈ, ਜੋ ਅਜੇਪਾਲ ਦੇ ਸਭ ਤੋਂ ਜ਼ਿਆਦਾ ਨੇੜੇ ਸੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮਾਤਾ ਜੀ,
ਮੈਂ ਤੇ ਸਾਹ ਨਹੀਂ ਖਾਧਾ ਤੇ ਆਂਦੀ ਘਰ ਦੀ ਕੇ ਮੈਂ ਤਾਂ ਆਗ ਨੂੰ ਆਂਦੀ ਨਹੀਂ ਕਰਨਾ, ਮੈਂ ਲੜ ਪੈਂਦੀ ਤੇ ਘਰੇ ਨਾ ਜਾਂਦਾ ਮੇਰਾ ਪੋਤਰਾ, ਕਦੇ ਅੰਦਰੋਂ ਟਾਰੀ ਤਾਂ ਹੀ ਨਹੀਂ ਗਿਆ। ਤੇ ਮੇਰਾ ਤਾਂ ਉੱਧਰ ਦਾ ਮੈਂ ਬਿਮਾਰ ਦੋ ਤਿੰਨ ਵਾਰ ਵੀ ਮਸਾਂ ਬਚੀ ਆ। ਮੇਰਾ ਪੋਤਰਾ ਘਰ ਆਉਣਾ ਚਾਹੀਦਾ। ਇਹ ਆਖਣ ਲੱਗੀ ਨਹੀਂ ਖੜਾ ਦੇ, ਸਾਰੇ ਮੁੰਡੇ ਚਾਣ ਰਹੇ, ਕੋਈ ਗੱਲ ਨਹੀਂ ਗਾ, ਪੈਰਾਂ ਤੇ ਹੋ ਜੂਗਾ। ਤੇ ਮੈਂ ਸਭ ਕੁਛ ਮੇਰੇ ਕੋਲ ਘਰ ਆ ਤੇ ਮੈਂ ਨਾ ਘਰ ਆਖੇ ਲੱਗ ਜਾ। ਕਹਿੰਦੀ ਕੋਈ ਨਹੀਂ ਸੁਣਿਆ ਤੇ ਮੈਂ ਉਦਣ ਮੇਰੇ ਵੀ ਜੀਅ ਨੂੰ ਖੁਸ਼ ਹੋਇਆ ਜਿੱਦਣ ਜਾਣ ਲੱਗਾ, ਬੜਾ ਹੀ ਹੋਇਆ।
ਸਿਆਣੇ ਸਿਆਣੇ ਮਾਤਾ ਜੀ ਕਹਿੰਦੇ ਆ ਕਿ ਮੂਲ ਦੇ ਨਾਲੋਂ ਵਿਆਜ ਜਿਹੜਾ ਜ਼ਿਆਦਾ ਪਿਆਰਾ ਹੁੰਦਾ, ਪੁੱਤਰਾਂ ਨਾਲੋਂ ਜ਼ਿਆਦਾ ਮੋਹ ਪੋਤਰਿਆਂ ਨਾਲ ਹੁੰਦਾ। ਅਜੇਪਾਲ ਦਾ ਤੁਹਾਡੇ ਨਾਲ ਕਿੰਨਾ ਕੁ ਮੋਹ ਸੀਗਾ?
ਮੇਰਾ ਮੈਂ ਤੇ ਭਤੀਜ ਦਾ ਵਿਆਹ ਛੱਡ ਦਿੱਤਾ ਤੇ ਮੈਂ ਗਈ ਨਹੀਂ ਜਦੋਂ ਜਰਮਨ ਆਏ ਨੇ ਵੀ ਮੇਰੀ ਭਤੀਜ ਦਾ ਵਿਆਹ ਮੈਂ ਸਕੀ ਦਾ, ਮੈਂ ਜਵਾਬ ਦੇ ਦਿੱਤਾ ਮੈਂ ਨਹੀਂ ਆਉਣਾ। ਤੇ ਮੈਂ ਤੇ ਉਦਣ ਦੀ ਬੜੀ ਔਖੀ ਜਿਹੀ ਸਾਲ ਹੋ ਗਿਆ, ਰਾਤ ਦਿਨ ਨਹੀਂ ਲੰਘਦਾ। ਤੇ ਹੁਣ ਮੇਰਾ ਪੋਤਰਾ ਘਰ ਆ ਜਾਵੇ, ਮੈਂ ਆਪਣੇ ਜਿਉਂਦਿਆਂ ਜਿਉਂਦਿਆਂ ਵੇਖ ਲਵਾਂ ਘੜੀ ਦਾ ਮੇਰਾ ਪਤਾ ਨਹੀਂ।
ਮੰਗ ਕੀ ਕਰਦੇ ਹੋ ਸਰਕਾਰ ਦੇ ਕੋਲੋਂ?
ਹਾਏ, ਮੈਂ ਹੱਥ ਜੋੜਦੀ ਹਾਂ ਵੀ ਮੇਰਾ ਪੋਤਰਾ ਘਰ ਆ ਜਾਵੇ, ਵੀ ਘਰ ਆ ਜਾਵੇ, ਕੀ ਇਹਦਾ ਮਾਸਾ ਜਿੰਨਾ ਮੋਹ ਵਿਚਾਰੇ ਦਾ।
ਬਿਲਕੁਲ ਜੀ, ਮਾਤਾ ਜੀ ਦੇ ਨਾਲ ਗੱਲਬਾਤ ਕੀਤੀ ਆ, ਮਾਤਾ ਜੀ ਕਾਫੀ ਭਾਵੁਕ ਨੇ, ਕਿਉਂਕਿ ਜੇਕਰ ਵੇਖਿਆ ਜਾਵੇ ਤਾਂ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮੂਲ ਦੇ ਨਾਲੋਂ ਵਿਆਜ ਜਿਹੜਾ ਉਹ ਵੱਧ ਪਿਆਰਾ ਹੁੰਦਾ। ਪਰ ਇਸੇ ਤਰ੍ਹਾਂ ਹੀ ਜਿਵੇਂ ਅਜੇਪਾਲ ਜਦ ਘਰੋਂ ਗਿਆ ਤਾਂ ਦੂਸਰੇ ਪਾਸੇ ਉਸ ਦਾ ਜਿਹੜਾ ਮਾਮੇ ਦਾ ਪੁੱਤ ਸੀ ਗੁਰਮੇਜ, ਉਹ ਵੀ ਉਹਦੇ ਨਾਲ ਗਿਆ। ਏਜੰਟਾਂ ਦੇ ਧੱਕੇ ਚੜ੍ਹੇ ਨੇ, ਠੱਗੀ ਜਿਹੜੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੋ ਰਹੀ ਹੈ। ਤਸਵੀਰਾਂ ਇੱਕ ਵਾਰ ਫਿਰ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ ਕਿ ਦੋ ਜਿਹੜੇ ਆ ਉਹ ਸਕੇ ਭਰਾ ਸੀਗੇ, ਇੱਕ ਤਰ੍ਹਾਂ ਨਾਲ ਵੇਖਿਆ ਜਾਵੇ ਤਾਂ ਇੱਕੋ ਹੀ ਪਰਿਵਾਰ ਦੇ ਦੋਵੇਂ ਪੁੱਤ ਜਿਹੜੇ ਆ ਕਿਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋਏ ਨੇ। ਠੱਗੀ ਦਾ ਪੈਸਾ ਤਾਂ ਗਿਆ, ਪਰ ਦੂਸਰੇ ਪਾਸੇ ਜੇਲ੍ਹਾਂ ਦੇ ਵਿੱਚ ਜਿਹੜੇ ਉਹ ਧੱਕੇ ਖਾ ਰਹੇ ਨੇ, ਜੇਲ੍ਹਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਔਰ ਫਿਲਹਾਲ ਇੰਡੋਨੇਸ਼ੀਆ ਪੁਲਿਸ ਵੱਲੋਂ, ਅਦਾਲਤ ਵੱਲੋਂ ਉਹਨਾਂ ਨੂੰ 7 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਹੈ। ਸਭ ਤੋਂ ਵੱਡੀ ਗੱਲ ਕਿ ਪਹਿਲਾਂ 3-4 ਮਹੀਨੇ ਜਿਹੜੀ ਆ ਗੱਲਬਾਤ ਹੁੰਦੀ ਰਹੀ ਹੈ ਜੇਲ੍ਹ ਦੇ ਵਿੱਚੋਂ, ਪਰ ਹੁਣ ਜਿਹੜੀ ਆ ਪਿਛਲੇ 3-4 ਮਹੀਨਿਆਂ ਤੋਂ ਜੇਲ੍ਹ ਦੇ ਵਿੱਚੋਂ ਜਿਹੜੀ ਕਾਲ ਆਉਂਦੀ ਸੀ ਜਾਂ ਜਿਹੜੀ ਉਹਨਾਂ ਨਾਲ ਗੱਲਬਾਤ ਹੁੰਦੀ ਸੀ, ਉਹ ਵੀ ਗੱਲਬਾਤ ਹੋਣੀ ਹੁਣ ਬੰਦ ਹੋ ਚੁੱਕੀ ਹੈ। ਪਰਿਵਾਰ ਜਿਹੜਾ ਉਸਦਾ ਰੋ ਰੋ ਕੇ ਬੁਰਾ ਹਾਲ ਆ ਔਰ ਪਰਿਵਾਰ ਸਰਕਾਰ ਤੋਂ ਇਹੀ ਗੁਹਾਰ ਲਗਾ ਰਿਹਾ ਕਿ ਉਹਨਾਂ ਦੇ ਪੁੱਤਾਂ ਨੂੰ ਜਿਹੜਾ ਉਹ ਵਾਪਸ ਲਿਆਂਦਾ ਜਾਵੇ, ਕੋਈ ਹੀਲਾ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਪੁੱਤ ਜਿਹੜੇ ਵਾਪਸ ਆ ਜਾਵੇ। ਬੁੱਢੀ ਦਾਦੀ ਦੀਆਂ ਅੱਖਾਂ ਅੱਜ ਵੀ ਜਿਹੜੀਆਂ ਨੇ ਉਹ ਅਜੇਪਾਲ ਨੂੰ ਉਡੀਕਦੀਆਂ ਨੇ ਔਰ ਉਸ ਦਾ ਕਹਿਣਾ ਹੈ ਕਿ ਮੇਰੇ ਮਰਨ ਤੋਂ ਪਹਿਲਾਂ, ਮੇਰੇ ਅੱਖਾਂ ਮੀਟਣ ਤੋਂ ਪਹਿਲਾਂ ਜੇ ਮੇਰਾ ਪੁੱਤ ਪੋਤਰਾ ਘਰ ਆ ਜਾਵੇ ਤਾਂ ਮੇਰੇ ਲਈ ਇਹ ਸਭ ਤੋਂ ਵੱਡੀ ਸੁਗਾਤ ਜਿਹੜੀ ਹੋਵੇਗੀ ਜੋ ਸੱਚੇ ਪਾਤਸ਼ਾਹ ਵੱਲੋਂ ਉਸ ਨੂੰ ਦਿੱਤੀ ਜਾਵੇਗੀ। ਪਰ ਇੱਥੇ ਗੱਲ ਇਹ ਬਣਦੀ ਹੈ ਕਿ ਸਾਨੂੰ ਵੀ ਥੋੜ੍ਹਾ ਸਾਵਧਾਨ ਰਹਿਣ ਦੀ ਲੋੜ ਹੈ। ਜਦੋਂ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਬਾਹਰ ਭੇਜਦੇ ਹਾਂ ਤਾਂ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਕ ਵਾਰੀ ਜਿਸ ਏਜੰਟ ਦੇ ਥਰੂ ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਰਹੇ ਹੋ, ਉਸ ਦੀ ਪੂਰੀ ਜਾਂਚ ਜਿਹੜੀ ਆ ਉਹ ਜ਼ਰੂਰ ਕਰ ਲਓ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਇੰਟਰਨੈਟ ਦਾ ਜ਼ਮਾਨਾ ਹੈ।
ਔਰ ਕਿਸੇ ਵੀ ਏਜੰਟ ਦੀ ਡਿਟੇਲ ਤੁਸੀਂ ਪਾ ਕੇ ਚੈੱਕ ਕਰ ਸਕਦੇ ਹੋ ਜਾਂ ਫਿਰ ਇੰਡੀਆ ਐਮਬੈਸੀ ਤੋਂ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ ਕਿ ਜਿਹੜਾ ਏਜੰਟ ਰਾਹੀਂ ਅਸੀਂ ਆਪਣੇ ਬੱਚੇ ਨੂੰ ਵਿਦੇਸ਼ ਭੇਜਣ ਦੀ ਗੱਲ ਕਰ ਰਹੇ ਹਾਂ, ਉਹ ਏਜੰਟ ਜਿਹੜਾ ਕਿੰਨਾ ਕੁ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਕੰਮ ਕਰਨ ਵਾਲਾ ਇਨਸਾਨ ਹੈ, ਕੋਈ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈ। ਇਹ ਗੱਲਾਂ ਜਿਹੜੀਆਂ ਬੇਹੱਦ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਬੱਚੇ ਜਿਹੜੇ ਨੇ ਬੜੀ ਮੁਸ਼ਕਲ ਦੇ ਨਾਲ ਮਿਲਦੇ ਨੇ, ਪਰਮਾਤਮਾ ਦੀ ਦਾਤ ਹੁੰਦੇ ਨੇ, ਪਰ ਜਦੋਂ ਸਾਡੇ ਹੱਥੋਂ ਇਹ ਵਕਤ ਨਿਕਲ ਜਾਂਦਾ ਤਾਂ ਸਵਾਏ ਹੰਝੂਆਂ ਦੇ ਸਾਡੇ ਪੱਲੇ ਜਿਹੜਾ ਉਹ ਕੁਝ ਨਹੀਂ ਰਹਿ ਜਾਂਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਵੱਲ ਨੂੰ ਤੋਰੋ, ਮੈਂ ਨਹੀਂ ਕਹਿੰਦਾ ਕਿ ਵਿਦੇਸ਼ ਵੱਲ ਨਾ ਭੇਜੋ, ਬੱਚੇ ਨੂੰ ਅੱਗੇ ਵਧਣ ਦੇਣਾ ਚਾਹੀਦਾ, ਪਰ ਇੱਕ ਵਾਰ ਉਸ ਏਜੰਟ ਦੀ ਜਾਂਚ ਜਿਹੜੀ ਹੈ ਉਹ ਜ਼ਰੂਰ ਕਰ ਲਵੋ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।